ਸਤਿ ਸ਼੍ਰੀ ਅਕਾਲ, Riyasat News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਿਆ ਕਿ ਹਾਲੇ ਹੀ ਵਿੱਚ ਚੰਡੀਗੜ੍ਹ ਦੇ ਵਿੱਚ BJP ਨੇ ਆਪਣਾ ਮੇਅਰ ਬਣਾ ਲਿਆ ਹੈ। ਜਿਸ ਤਰੀਕੇ ਨਾਲ ਤੁਸੀਂ ਵੇਖਦੇ ਹੋ ਕਿ ਛੱਤੀ ਸੀਟਾਂ ਸੀਗੀਆਂ, ਜਿਹਦੇ ਵਿੱਚ ਸੋਲਾਂ ਜਿਹੜੀਆਂ ਨੇ ਉਹ BJP ਨੂੰ ਪੈਂਦੀਆਂ ਨੇ ਤੇ ਜੇ ਗੱਠਜੋੜ ਦੀ ਗੱਲ ਕਰੀਏ ਤਾਂ ਉਹਨੂੰ ਬਾਰਾਂ ਸੀਟਾਂ ਹੀ ਮਿਲਦੀਆਂ ਨੇ ਤੇ ਅੱਠ ਸੀਟਾਂ ਜਿਹੜੀਆਂ ਨੇ ਉਹ ਨਾ ਕਿਤੇ ਨਾ ਕਿਤੇ ਰਿਜੈਕਟ ਹੋ ਜਾਂਦੀਆਂ ਨੇ। ਪਰ BJP ਨੇ ਆਪਣਾ ਜਿਹੜਾ ਮੇਅਰ ਬਣਾ ਦਿੱਤਾ ਹੈ, ਪਰ ਉਸ ਤੋਂ ਬਾਅਦ ਚ ਲਗਾਤਾਰ ਜਿਹੜਾ ਵਾ ਕਾਂਗਰਸ ਦੇ ਵਿੱਚ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਵਿੱਚ ਕਿਤੇ ਨਾ ਕਿਤੇ ਰੋਸ ਚੱਲਣ ਡਿਆ ਵਾ ਜਿਸ ਤਰੀਕੇ ਨਾਲ ਵੀ। ਪਰ ਉਹ ਲਗਾਤਾਰ ਰੋਸ ਚੱਲਦੇ ਹੋਣ ਤੋਂ ਬਾਅਦ ਸਾਡੇ ਨਾਲ ਇੱਥੇ ਗੱਲ ਕਰੀਏ ਹਲਕਾ ਅਜਨਾਲਾ ਦੀ, ਤੇ ਹਲਕਾ ਅਜਨਾਲਾ ਤੋਂ BJP ਯੂਥ ਦੇ ਸ਼ਹਿਰੀ ਪ੍ਰਧਾਨ ਜਿਹੜੇ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਇਸ ਵਿਸ਼ੇ ਤੇ। ਅ, ਹਾਂਜੀ ਭਾਜੀ ਵਿਕਰਮ ਬੇਦੀ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ। ਸਰ, ਅ, ਸਮਰ।
Thank you sir, ਤੁਹਾਡਾ ਵੀ ਧੰਨਵਾਦ ਜੀ।
ਅ, ਸਰ, ਜੇ ਗੱਲ ਕਰੀਏ ਇਸ ਵੇਲੇ ਤੁਸੀਂ ਦੇਖਿਆ ਕਿ ਹਾਲੇ ਹੀ ਵਿੱਚ BJP ਨੇ ਜਿਹੜੀ ਆ ਚੰਡੀਗੜ੍ਹ ਦਾ ਮੇਅਰ ਬਣਾ ਦਿੱਤਾ, ਪਰ ਇਸ ਵੇਲੇ ਕਾਂਗਰਸ ਵੱਲੋਂ ਜਿਹੜਾ ਰੱਜ ਕੇ ਉਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਕਿ ਧੱਕੇਸ਼ਾਹੀ ਨਾਲ ਜਿਹੜੀ ਇਹ ਅੱਠ ਸੀਟਾਂ ਰਿਜੈਕਟ ਕੀਤੀਆਂ ਤੇ ਧੱਕੇਸ਼ਾਹੀ ਨਾਲ ਮੇਅਰ ਬਣਾਇਆ ਜਾ ਰਿਹਾ।
ਸਰ, ਇਹ ਤੇ ਉਹ ਗੱਲ ਹੋ ਗਈ, ਅੰਗੂਰ ਨਹੀਂ ਮਿਲੇ ਤੇ ਅੰਗੂਰ ਖੱਟੇ, ਹਨਾ। ਇਹਨਾਂ ਨੇ ਇੰਡੀਆ ਅਲਾਇੰਸ ਨੇ ਇਕੱਠੇ ਹੋ ਕੇ ਚੋਣ ਲੜੀ, ਜਿਹਦੇ ਵਿੱਚ ਆਪਾਂ ਗੱਲ ਕਰੀਏ ਕਿ ਸੋਲਾਂ ਵੋਟਾਂ BJP ਨੂੰ ਪਈਆਂ ਤੇ ਬਾਰਾਂ ਪਈਆਂ ਇੰਡੀਆ ਅਲਾਇੰਸ ਨੂੰ, ਇੰਡੀਆ ਗੱਠਜੋੜ ਨੂੰ। ਜੇ ਆਪਾਂ ਗੱਲ ਕਰੀਏ ਉਹਦੇ ਵਿੱਚ ਅੱਠ ਵੋਟਾਂ ਰਿਜੈਕਟ ਹੋਈਆਂ, ਜੋ ਕਿ ਇਹਨਾਂ ਦੇ ਧੜੋਬਾਜੀ ਕਰਕੇ, ਠੀਕ ਹੈ। ਉੱਥੇ ਆਪਾਂ ਤੁਸੀਂ ਵੀਡੀਓ 'ਚ ਵੀ ਵੇਖਿਆ ਹੋਏਗਾ, ਪ੍ਰੈਜ਼ਾਈਡਿੰਗ ਆਫੀਸਰ ਨੇ ਜਿਹੜੇ ਅਨਿਲ ਮਸੀਹ ਜੀ ਆ, ਉਹਨਾਂ ਨੇ ਇਹਨਾਂ ਨੂੰ ਕਾਲ ਵੀ ਕੀਤੀ ਕਿ ਤੁਸੀਂ ਆ ਕੇ ਆਪਣੀ ਵੋਟਾਂ ਚੈੱਕ ਕਰ ਸਕਦੇ ਹੋ। ਜੇ ਆਪਾਂ ਸਹੀ ਹੋਈਏ ਤੇ ਵੋਟਾਂ ਨਾਰਮਲੀ ਚੈੱਕ ਕਰੀਏ, ਇਹ ਜਾ ਕੇ ਉੱਥੇ ਵੋਟਾਂ ਖੋਹਣ ਦੀ ਤੇ ਇਹਨਾਂ ਨੇ ਫਾੜਨ ਦੀ ਕੋਸ਼ਿਸ਼ ਕੀਤੀ। ਇਹ BJP ਦੀ ਗੱਲ ਨਹੀਂ ਆ, ਸਾਰੇ ਹਿੰਦੁਸਤਾਨ 'ਚ, Punjab 'ਚ ਆਪਾਂ ਕਿਤੇ ਵੀ ਗੱਲ ਕਰੀਏ, ਲੋਕਾਂ ਦਾ ਮਨ ਬਣ ਚੁੱਕਿਆ BJP ਲਈ ਔਰ ਇਹਨਾਂ ਦੀ ਇਹ ਬੁਖਲਾਹਟ ਹੈ। ਜੇ ਆਪਾਂ ਗੱਲ ਕਰੀਏ ਆਪਣੀ, ਇਹਨਾਂ ਦਾ ਹੀ ਵਰਡਿੰਗ ਸੀ ਜੀ, ਈ ਵੀ ਐਮ ਨਾਲ ਖਰਾਬ ਹੁੰਦਾ ਹੈ ਜੀ, ਹਨਾ। ਜੇ ਜਿੱਤ ਜਾਣਗੇ ਤੇ ਇਹਨਾਂ ਦੀ ਜਿੱਤ ਆ, ਜੇ ਹਾਰ ਜਾਂਦੇ ਆ ਤੇ ਜੀ ਈ ਵੀ ਐਮ 'ਚ ਆਪਣਾ ਜੀ ਆਪਣਾ ਸੈਟਿੰਗ ਹੋਈ ਆ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਪੇਪਰ ਬੈਲਟ ਤੇ ਪੇਪਰ ਹੋਏ ਨੇ, ਠੀਕ ਹੈ। ਇੱਥੇ BJP ਨੂੰ ਸੋਲਾਂ ਪਈਆਂ, ਬਾਰਾਂ ਪਈਆਂ ਇੰਡੀਆ ਅਲਾਇੰਸ ਨੂੰ, ਜੋ ਕਿ ਇਹਨਾਂ ਨੇ ਆਪਣਾ ਨਵਾਂ ਨਵਾਂ ਅਲਾਇੰਸ ਬਣਾਇਆ, ਜੋ ਕਿ ਇਹ ਪਹਿਲਾਂ ਸਹੁੰਆਂ ਖਾਂਦੇ ਸੀ ਕਿ ਸਾਨੂੰ ਸਹੁੰਆਂ ਲੱਗੇ ਜੀ ਆਪਾਂ ਇਕੱਠੇ ਨਹੀਂ ਹੋਣਾ। ਇਹ ਉਹੀ ਅਲਾਇੰਸ ਵਾਲੇ ਨੇ ਜਿਹੜੇ ਕਹਿੰਦੇ ਸੀ ਕਿ ਇਹ ਕਰਪਸ਼ਨ ਹੈ, ਚੋਰਾਂ ਦੀ ਪਾਰਟੀ ਆ। ਅੱਜ ਇਹਨਾਂ ਨੂੰ ਧੁੱਧ ਧੋਤੇ ਸਾਫ਼ ਸੁਥਰੇ ਲੱਗਣ ਲੱਗ ਪਏ ਆ ਜੀ। ਇਹਨਾਂ ਦੀ ਆਪਸ 'ਚ ਮੇਅਰ ਬਣਨ ਦੀ ਧੜੇਬਾਜ਼ੀ ਦੇ ਚੱਕਰ ਦੇ ਵਿੱਚ ਜਿਹੜੇ ਅੱਠ ਬੰਦੇ ਨੇ, ਉਹਨਾਂ ਨੇ ਗਲਤ ਸਟੈਂਪਿੰਗ ਲਾਈ, ਗਲਤ ਵੋਟ ਪਾਈ ਔਰ ਉੱਥੋਂ ਦੇ ਆਫੀਸਰ ਨੇ ਇਹਨਾਂ ਨੂੰ ਕਾਲ ਕੀਤੀ ਕਿ ਤੁਸੀਂ ਆਓ, ਆ ਕੇ ਇੱਥੇ ਆਰਾਮ ਨਾਲ ਚੈੱਕ ਕਰੋ। ਔਰ ਤੁਸੀਂ ਵੀਡੀਓ 'ਚ ਸਾਫ਼ ਦੇਖਿਆ, ਕਲੀਅਰ ਦੇਖਿਆ ਕਿ ਉੱਥੇ ਜਾ ਕੇ ਚੈੱਕ ਕਰਨ ਦੀ ਬਜਾਏ ਉਹ ਪੇਪਰ ਚੁੱਕ ਕੇ ਫਾੜਨ ਦੀ ਕੋਸ਼ਿਸ਼ ਕਰ ਰਹੇ ਨੇ।
ਪਰ ਪਰ ਵਿਕਰਮ ਜੀ, ਗੱਲ ਕਰੀਏ ਜਿਸ ਤਰੀਕੇ ਨਾਲ ਬੇਦੀ ਸਾਹਿਬ ਵੀ ਇਸ ਚੀਜ਼ ਦਾ ਗੱਲ ਕੀਤੀ ਵੀ ਅੱਠ ਸੀਟਾਂ ਜਿਹੜੀਆਂ ਨੇ, ਅੱਠ ਜਿਹੜੀਆਂ ਚੋਂ ਵੋਟਾਂ ਨੇ ਉਹ ਰਿਜੈਕਟ ਹੋ ਜਾਣੀਆਂ, ਕਿਤੇ ਨਾ ਕਿਤੇ ਇਹ ਚੀਜ਼ ਕਹੀ ਜਾ ਰਹੀ ਕਿ BJP ਵੱਲੋਂ ਧੱਕਾ ਕੀਤਾ ਜਾ ਰਿਹਾ ਹੈ, ਧੱਕੇਸ਼ਾਹੀ ਨਾਲ ਹੀ ਜਿਹੜੇ ਇਹ ਅ, ਸੀਟਾਂ ਜਿਹੜੀਆਂ ਰਿਜੈਕਟ ਕੀਤੀਆਂ ਜਾਂਦੀਆਂ ਨੇ।
ਸਰ, ਪਬਲਿਕ ਨਾ ਹੁਣ ਸਿਆਣੀ ਹੋ ਚੁੱਕੀ, ਲੋਕੀ ਨਹੀਂ ਆਉਂਦੇ ਗੱਲਾਂ 'ਚ। ਅੱਗੇ ਦਿੱਲੀ ਵੀ ਝੂਠੇ ਵਾਅਦੇ ਕਰਕੇ ਕਰ ਲਿਆ, Punjab 'ਚ ਵੀ ਕਰ ਲਿਆ। ਲੋਕੀ ਹੁਣ ਜਾਗਰੂਕ ਹੋ ਚੁੱਕੇ ਆ, ਝੂਠੇ ਬਿਆਨਬਾਜ਼ੀ ਨਾਲ ਕਿਸੇ ਨੇ ਕਿਸੇ ਦੇ ਹੱਕ 'ਚ ਨਹੀਂ ਆਉਣਾ। ਤੁਸੀਂ ਜੀ ਉੱਥੇ ਵੇਖੋਗੇ ਵੀਡੀਓ, ਆਪਾਂ ਵੀ ਵੇਖੀ, ਤੁਸੀਂ ਵੇਖੀ, ਪਬਲਿਕ ਵੀ ਸਿਆਣੀ ਆ। ਉੱਥੇ ਦੇਖੋ ਧੱਕੇਬਾਜ਼ੀ BJP ਕਰ ਰਹੀ ਹੈ ਕਿ ਅਲਾਇੰਸ ਵਾਲੇ ਕਰ ਰਹੇ ਨੇ?
ਉੱਥੇ ਪੁਲਿਸ ਨਾ ਹੋਵੇ, ਚੰਡੀਗੜ੍ਹ ਪੁਲਿਸ ਨਾ ਹੋਵੇ, ਪ੍ਰਸ਼ਾਸਨ ਦੀ ਮਦਦ ਨਾ ਲਈ ਜਾਵੇ, ਇਹਨਾਂ ਨੇ ਤੇ ਉੱਥੇ ਆਪਣਾ ਹਮਲਾ ਕਰਤਾ ਜੀ। ਇਹ ਤੇ ਉੱਥੇ ਕੈਪਚਰ ਕਰਨ ਨੂੰ ਗਏ ਆ ਜੀ, ਉੱਥੇ ਬੂਥ ਨੂੰ, ਉੱਥੇ ਜਿਹੜੀ ਵੋਟਾਂ ਨੂੰ ਆ ਉਹਨਾਂ ਨੂੰ ਫੜਨ ਲਈ ਗਏ ਆ। ਜੇ ਆਪਾਂ ਸਹੀ ਹੋਈਏ ਤੇ ਉੱਥੇ ਤੁਹਾਨੂੰ ਆਫੀਸਰ ਕਹਿ ਰਿਹਾ, ਆਓ ਪਲੀਜ਼ ਚੈੱਕ ਕਰੋ, ਤੁਸੀਂ ਚੈੱਕ ਕਰੋ, ਜਿਹੜਾ ਵੀ ਗਲਤ ਹੋਏਗਾ ਤੁਹਾਡੇ ਸਾਹਮਣੇ ਕਲੀਅਰ ਹੋ ਜਾਊਗਾ। ਤੁਹਾਨੂੰ ਤੁਹਾਡੇ ਜਿਹੜੇ ਬੰਦੇ ਆ ਅਲਾਇੰਸ ਵਾਲੇ ਆ, ਆਪਾਂ ਜੇ ਵੀਹ ਬੰਦਿਆਂ ਦੀ ਗੱਲ ਕਰੀਏ, ਉਹੀ ਤੁਹਾਡੀ ਵਿਚਾਰਧਾਰਾ ਨਾਲ ਨਹੀਂ ਸਹਿਮਤ ਹੈ ਤੇ ਇਹ 'ਚ BJP ਦਾ ਕੀ ਕਸੂਰ ਹੈ? ਜੇ ਆਪਾਂ ਗੱਲ ਕਰੀਏ ਮੱਧ ਪ੍ਰਦੇਸ਼ ਦੀ, ਛੱਤੀਸਗੜ੍ਹ ਦੀ, ਰਾਜਸਥਾਨ ਦੀ, ਠੀਕ ਹੈ, ਉਸ ਤੋਂ ਬਾਅਦ ਆਪਾਂ ਬਿਹਾਰ ਦੀ ਗੱਲ ਕਰ ਲਈਏ, ਮਤਲਬ ਹਰ ਸਟੇਟ ਦੇ ਵਿੱਚ BJP ਆ ਰਹੀ ਹੈ। ਲੋਕਾਂ ਦਾ ਮਨ ਬਣ ਚੁੱਕਿਆ, ਜਿਹੜਾ ਇੰਡੀਆ ਅਲਾਇੰਸ ਆ ਬੁਰੀ ਤਰ੍ਹਾਂ ਟੁੱਟ ਚੁੱਕਿਆ ਹੈ, ਇਹ ਮਤਲਬ ਬੈਕਫੁੱਟ 'ਤੇ ਜਾ ਚੁੱਕਿਆ। ਇਹਨਾਂ ਨੂੰ ਆਪਣੀ ਗਾਂਹ ਚੌਵੀ ਦੀ ਹਾਰ ਦੀ ਬੁਖਲਾਹਟ ਦੇ ਵਿੱਚ ਇਹਨਾਂ ਨੂੰ ਕੁਛ ਨਹੀਂ ਦਿਖ ਰਿਹਾ ਅਤੇ ਇਹ BJP ਦੇ ਉੱਤੇ ਨਾਮ ਲਾ ਰਹੇ ਆ। ਤੁਸੀਂ ਗਰਾਊਂਡ 'ਤੇ ਜਾਓ, ਲੋਕਾਂ ਤੱਕ ਤੇ ਜਾਓ। ਇਹ ਧੱਕੇਸ਼ਾਹੀ ਨਹੀਂ, ਧੱਕੇਸ਼ਾਹੀ ਉਹ ਹੋ ਰਹੀ ਜੋ ਤੁਸੀਂ Punjab 'ਚ ਕਰ ਰਹੇ ਹੋ।
ਪਰ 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 ਅੱਠ ਸੀਟਾਂ ਤਾਂ ਰਿਜੈਕਟ ਹੁੰਦੀਆਂ ਨਾ, ਜਿਹੜਾ ਮੇਨ ਮੁੱਦਾ ਹੈ ਵੀ ਅੱਠ ਰਿਜੈਕਟ ਹੀ ਹੋ ਜਾਣੀਆਂ, ਨਹੀਂ ਤਾਂ ਜੇ ਅੱਠ ਬਣ ਜਾਂਦੀਆਂ ਤੇ ਫਿਰ ਤਾਂ ਉਹ ਬਣ ਉਹਨਾਂ ਦਾ ਮੇਅਰ ਬਣ ਜਾਣਾ ਸੀਗਾ, ਪਰ ਅੱਠ ਸੀਟਾਂ ਹੀ ਰਿਜੈਕਟ ਹੋ ਜਾਂਦੀਆਂ ਨੇ।
ਹਾਂਜੀ
ਪਰ ਜੇ ਦੂਜੇ ਪਾਸੇ ਵੀ ਗੱਲ ਹੈ, ਉਹਨਾਂ ਵੱਲੋਂ ਪਟੀਸ਼ਨ ਵੀ ਦਾਇਰ ਕਰ ਦਿੱਤੀ ਗਈ ਆ, ਉਹਦਾ ਵੀ ਜਿਹੜਾ ਫਾਈਨਲ ਰਿਜ਼ਲਟ ਆ ਜਾਣਾ ਹੈ। ਪਟੀਸ਼ਨ ਦੇ ਵਿੱਚ ਵੀ ਬਹੁਤ ਕੁਝ ਉਹਨਾਂ ਨੇ ਅਪੀਲਾਂ ਕੀਤੀਆਂ ਨੇ ਸਾਰੇ, ਕਿਉਂਕਿ ਜਿਸ ਦਿਨ ਤੋਂ ਨਿਕਲੇ ਉਸੇ ਦਿਨ ਹੀ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਇਸ ਚੀਜ਼ ਨੂੰ ਲੈ ਕੇ ਕਿ ਸਾਡੇ ਨਾਲ ਧੱਕਾ ਹੋ ਰਿਹਾ।
ਸਰ, ਇਹ ਬੜੀ ਵਧੀਆ ਗੱਲ ਹੈ, ਹੈ ਨਾ। ਕੋਰਟ ਤੋਂ ਉੱਪਰ ਕੁਛ ਨਹੀਂ ਹੈ, ਜੋ ਆਪਾਂ ਪਾਇਆ ਉੱਥੇ ਕਲੀਅਰ ਹੋ ਜਾਣਾ, ਹੈ ਨਾ। ਕੋਰਟ 'ਤੇ ਸਾਨੂੰ ਵਿਸ਼ਵਾਸ ਆ, ਸਾਨੂੰ ਵੀ ਵਿਸ਼ਵਾਸ ਆ, ਹੈ ਨਾ। ਇਹਨਾਂ ਨੇ ਸੁਪਰੀਮ ਕੋ ਇੱਥੇ ਆਪਣਾ ਹਾਈ ਕੋਰਟ 'ਚ ਪਾਈ, ਹਾਈ ਕੋਰਟ ਨੇ ਰਿਜੈਕਟ ਕਰ ਦਿੱਤੀ ਹੈ। ਇਹਨਾਂ ਨੇ ਦੁਬਾਰਾ ਹੁਣ ਸੁਪਰੀਮ ਕੋਰਟ 'ਚ ਪਾਈ ਆ ਅਤੇ ਉਹਨਾਂ ਨੂੰ ਵੀ ਦਿਖਦਾ ਪਿਆ ਹੈ ਕਿ ਇਹਨਾਂ ਕੋਲ ਕੁਛ ਨਹੀਂ ਹੋ ਰਿਹਾ, ਉੱਥੋਂ ਵੀ ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ ਜੀ।
ਪਰ ਕੀ ਲੱਗਦਾ ਹੁਣ ਆਉਣ ਵਾਲੇ ਸਮੇਂ 'ਚ ਇੰਡੀਆ ਅਲਾਇੰਸ ਦੇ ਇੱਕ ਪਾਸੇ BJP, ਆਉਣ ਵਾਲੀਆਂ ਚੋਣਾਂ ਵੀ ਚੌਵੀ ਦੀਆਂ ਤਿਆਰ ਨੇ, ਕੀ ਹੋਊਗਾ ਉਹਦੇ ਵਿੱਚ ਫਿਰ ਸਾਹਮਣੇ?
ਹਾਂਜੀ ਹਾਂਜੀ ਸਰ।
ਫਿਰ ਇਹ ਇਹੀ ਆਰੋਪ ਲੱਗਣਗੇ ਧੱਕੇਸ਼ਾਹੀ ਦੇ ਕਿ BJP ਕੋਈ ਵੱਖਰੀ ਚੀਜ਼ ਪੇਸ਼ ਕਰਕੇ ਵਿਖਾਏਗੀ?
ਸਰ, BJP ਲੜ ਰਹੀ ਵਿਕਾਸ 'ਤੇ, ਲੋਕਾਂ ਨੂੰ ਨਾਲ ਲੈ ਕੇ, ਹਰ ਜਾਤੀ ਨੂੰ, ਹਰ ਧਰਮ ਨੂੰ ਆਪਣੇ ਨਾਲ ਲੈ ਕੇ ਚੱਲ ਰਹੀ ਹੈ। ਜਿਹੜਾ ਇੰਡੀਆ ਅਲਾਇੰਸ ਉਹ ਅਲਾਇੰਸ ਆ ਜਿਹੜੇ ਕਿ ਤੁਸੀਂ ਇਹਨਾਂ 'ਚੋਂ ਇੱਕ ਪੁੱਛ ਲਓ ਕਿ ਤੁਹਾਡਾ ਮੇਨ ਲੀਡਰ ਕੌਣ ਹੈ, ਇਹਨਾਂ ਨੂੰ ਉਹੀ ਨਹੀਂ ਕਲੀਅਰ, ਠੀਕ ਹੈ। ਇਹ ਉਹੀ ਬੰਦੇ ਨੇ ਜਿਹੜੇ ਇੱਕ ਦੂਜੇ ਦੇ ਤੋਹਮਤਾਂ ਲਾਉਂਦੇ, ਸੱਤਰ ਸਾਲ ਤੋਂ ਇਹਨਾਂ ਨੇ ਖਾ ਲਿਆ, ਸੱਤਰ ਸਾਲ ਤੋਂ ਇਹ ਕਰ ਲਿਆ। ਅੱਜ ਤੁਸੀਂ ਇਕੱਠੇ ਹੋ ਗਏ ਤੇ ਕੀ ਉਹ ਕਿਹੜੀ ਮਸ਼ੀਨ 'ਚੋਂ ਜਿਹੜੇ ਉਹ ਸਹੀ ਹੋ ਗਏ ਜੀ ਤੁਹਾਡੇ ਆਰੋਪ? ਇਹੋ ਹੀ ਲੋਕ ਨੇ ਜਿਨ੍ਹਾਂ ਨੇ ਸੋਹਾਂ ਕਰਦੀਆਂ ਕਿ ਜੀ ਆਪਾਂ ਅਲਾਇੰਸ ਹੀ ਨਹੀਂ ਕਰਨਾ, ਆਪਾਂ ਆਪਾਂ ਇੰਡੀਵਿਜੂਅਲੀ ਲੜਾਂਗੇ। ਅੱਜ ਕੀ ਮਜਬੂਰੀ ਆ ਗਈ ਤੁਹਾਨੂੰ? ਕੀ ਮੋਦੀ ਜੀ ਦਾ ਡਰ ਆ ਗਿਆ? ਕੀ BJP ਦਾ ਡਰ ਆ ਗਿਆ ਤੁਹਾਨੂੰ? ਉਹਨਾਂ ਦੇ ਓਪੋਜੀਸ਼ਨ ਦੇ ਖਿਲਾਫ, ਤੁਸੀਂ ਓਪੋਜੀਸ਼ਨ 'ਚੋਂ ਸਰਕਾਰ ਦੇ ਖਿਲਾਫ ਤੁਹਾਡੇ ਕੋਲ ਕਹਿਣ ਨੂੰ ਕੋਈ ਮਤਲਬ ਗੱਲ ਹੀ ਨਹੀਂ ਰਹਿ ਗਈ ਕਿ ਇੱਕ ਸਰਕਾਰ ਦੀ ਆ, ਆਪਾਂ ਉਹਦੀ ਕੋਈ ਗੱਲ ਕਰੀਏ, ਕੋਈ ਗੱਲ ਰਹਿ ਗਈ ਆ? ਕੋਈ ਨਹੀਂ ਰਹਿ ਗਈ, ਬਸ ਇਹ ਝੂਠੀਆਂ ਤੋਹਮਤਾਂ ਲਾ ਰਹੇ ਆ। ਪਰ ਲੋਕਾਂ ਨੇ ਹੁਣ ਇਹਨਾਂ ਦੀ ਗੱਲਾਂ 'ਚ ਸਰ ਨਹੀਂ ਆਉਣਾ। ਆਉਣ ਵਾਲੀ ਸਰਕਾਰ BJP ਦੀ ਤੀਜੀ ਵਾਰੀ ਰਿਪੀਟ ਹੋ ਰਹੀ ਆ, ਸ਼੍ਰੀ ਨਰਿੰਦਰ ਮੋਦੀ ਜੀ ਪ੍ਰਾਈਮ ਮਿਨਿਸਟਰ ਬਣ ਰਹੇ ਨੇ। ਦੇਸ਼ ਆਪਣਾ ਹਿੰਦੁਸਤਾਨ ਵਰਲਡ 'ਚ, ਦੁਨੀਆ 'ਚ ਨੰਬਰ ਵਨ 'ਤੇ ਹੋਣ ਜਾ ਰਿਹਾ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ। ਲੋਕ ਸਿਆਣੇ ਨੇ, ਲੋਕਾਂ ਨੇ ਹੁਣ ਝੂਠੇ ਵਾਅਦਿਆਂ 'ਚ, ਝੂਠੀ ਚੀਜ਼ਾਂ 'ਚ ਨਹੀਂ ਆ ਰਿਹਾ, ਔਰ ਉਹ ਚੀਜ਼ ਇਹਨਾਂ ਨੂੰ ਵੀ ਕਲੀਅਰ ਹੋ ਚੁੱਕੀ ਹੈ।
ਪਰ ਕੀ ਲੱਗਦਾ ਕੀ ਹੈ ਕਿ ਜੇ ਹੁਣ ਪਟੀਸ਼ਨ ਦਾ ਰਿਜ਼ਲਟ ਆਉਂਦਾ ਆ, ਉਹਦੇ ਵਿੱਚ ਹੀ ਸਾਰਾ ਨਿਤਾਰਾ ਹੋਣਾ ਹੈ? ਕਿਉਂਕਿ ਦੇਖੋ ਉਹਨਾਂ ਵਾਸਤੇ ਵੀ ਉਹ ਕਹਿ ਰਹੇ ਨੇ ਕਿ ਜਿਹੜੀਆਂ ਅੱਠ ਸੀਟਾਂ ਰਿਜੈਕਟ, ਮੈਂ ਫੇਰ ਗੱਲ ਕਰਨ ਵੀ ਅੱਠ ਸੀਟਾਂ ਰਿਜੈਕਟ ਹੋਣ ਦੀ ਗੱਲ ਹੁੰਦੀ ਹੈ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿੱਥੇ ਆ ਜੇ ਪਬਲਿਕਲੀ ਗੱਲ ਕਰੀਏ ਤੇ ਪਬਲਿਕਲੀ ਵਿੱਚ ਵੀ ਇਸ ਚੀਜ਼ ਦਾ ਸਾਹਮਣੇ ਆਉਂਦਾ ਕਿ ਅੱਠ ਸੀਟਾਂ ਰਿਜੈਕਟ ਹੋ ਜਾਣੀਆਂ।
ਹਾਂਜੀ ਹਾਂਜੀ ਸਰ।
ਤੇ ਜੇ ਉਹਨਾਂ ਦੀ ਉਮੀਦਵਾਰਾਂ ਦੀ ਗੱਲ ਕਰੀਏ ਤੇ ਉਮੀਦਵਾਰਾਂ ਦੀ ਵੀ ਗੱਲ ਹੁੰਦੀ, ਕਿਉਂਕਿ ਇੱਕ ਉਮੀਦਵਾਰ ਨੂੰ ਚੁਣਨ ਲਈ ਤੁਹਾਨੂੰ ਵੀ ਪਤਾ ਵੀ ਦੋ ਹਜ਼ਾਰ ਵੋਟ ਹੁੰਦੀ ਹੈ, ਤਿੰਨ ਹਜ਼ਾਰ ਵੋਟ ਹੁੰਦੀ, ਚਾਰ ਹਜ਼ਾਰ ਵੋਟ ਪੈ ਕੇ ਫਿਰ ਇੱਕ ਉਮੀਦਵਾਰ ਚੁਣਿਆ ਜਾਂਦਾ। ਪਰ ਉਹ ਅੱਠ ਸੀਟਾਂ ਰਿਜੈਕਟ ਹੋ ਜਾਣੀਆਂ, ਉਹ ਸੂਝਵਾਨ ਬੰਦੇ ਗਲਤ ਸਟੈਂਪਾਂ ਲਾ ਚੁੱਕੇ ਨੇ, ਇਹ ਬਾਅਦ ਵਿੱਚ ਕਿਹਾ ਜਾਣਾ। ਇਹਦੇ ਵਿੱਚ ਇਹ ਬੜਾ ਸ਼ੱਕ ਦੇ ਦਾਇਰੇ 'ਚ ਆਉਂਦੀਆਂ ਨੇ ਚੀਜ਼ਾਂ ਇਹ ਵਾਲੀਆਂ। ਆਉਣ ਵਾਲੇ ਸਮੇਂ 'ਚ ਕੁਝ ਵੀ ਪਟੀਸ਼ਨ 'ਚ ਸਾਹਮਣੇ ਆ ਸਕਦਾ।
ਸਰ, ਸਭ ਕੁਝ ਹੈਗਾ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਏਗਾ, ਸਭ ਕੁਝ ਕਲੀਅਰ ਹੋਏਗਾ। ਮੈਂ ਤੁਹਾਨੂੰ ਇਹੋ ਹੀ ਕਹਿਣਾ ਚਾਹ ਰਿਹਾ, ਇਹਨਾਂ ਦੀ ਧੜੇਬਾਜ਼ੀ 'ਚ ਕਿ ਮੈਂ ਮੇਅਰ ਬਣਨਾ ਜਾਂ ਫਲਾਣੇ ਨੇ ਮੇਅਰ ਬਣਨਾ, ਕੀ ਪਤਾ ਇਹਨਾਂ ਨੇ ਕੀ ਧੜੇਬਾਜ਼ੀ ਕਰਾਈ ਹੈ ਤੇ ਬਲੇਮ BJP ਤੇ ਲਾ ਰਹੇ ਆ। ਜੇ ਇਹਨਾਂ ਨੂੰ ਉੱਥੇ ਕਿਹਾ ਵੀ ਗਿਆ ਹੈ ਕਿ ਤੁਸੀਂ ਆ ਕੇ ਚੈੱਕ ਕਰੋ, ਤੇ ਇਹਨਾਂ ਨੂੰ ਇੱਡੀ ਕਿਹੜੀ ਮਜਬੂਰੀ ਪੈ ਗਈ ਸਰ? ਲਾਈਵ ਵੇਖਦੇ ਪਏ ਸਾਰਿਆਂ ਨੇ, ਵੀਡੀਓਗ੍ਰਾਫੀ ਹੋਈ ਆ, ਇੱਡੀ ਕੀ ਮਜਬੂਰੀ ਪੈ ਗਈ ਕਿ ਉਹ ਬੈਲਟ ਪੇਪਰ ਫਾੜਨ ਫਾੜਨ ਨੂੰ ਭੱਜੇ?
ਨਹੀਂ, ਪਰ ਕੀ ਲੱਗਦਾ ਕਿ ਜਿਹੜੀਆਂ ਅੱਠ ਸੀਟਾਂ ਰਿਜੈਕਟ ਹੁੰਦੀਆਂ ਨੇ, ਇਹਨਾਂ ਦੀ ਆਪਸ ਵਿੱਚ ਧੜੇਬਾਜ਼ੀ ਕਰਕੇ ਹੋ ਗਈਆਂ ਨੇ? ਅੱਠ ਸੀਟਾਂ ਰਿਜੈਕਟ ਜਿਹੜੀਆਂ ਹੁੰਦੀਆਂ ਨੇ, ਇਹਨਾਂ ਦਾ ਧੜੇਬਾਜ਼ੀ ਦਾ ਹੀ ਉਹ ਉੱਤੇ ਅਸਰ ਪੈ ਗਿਆ ਜੀ।
ਸਰ, ਇਹੋ ਹੀ ਆ, ਅਲਾਈਅੰਸ ਕਰਦੇ, ਇਹ ਉੱਪਰੋਂ ਅਲਾਈਅੰਸ ਕਰਕੇ ਬੈਠੇ ਆ ਨਾ, ਥੱਲੇ ਲੀਡਰਬਾਜੀ 'ਚ ਕੋਈ ਅਲਾਈਅੰਸ ਨਹੀਂ ਹੋਇਆ। ਜੇ ਆਪਾਂ ਸਟੇਟਾਂ ਦੀ ਗੱਲ ਕਰੀਏ, ਅੱਧੇ ਇੱਥੇ ਕਹਿ ਰਹੇ ਜੀ ਆਪਾਂ ਅਲਾਈਅੰਸ ਦੇ ਨਾਲ ਲੜਨਾ, ਅੱਧੇ ਕਹਿ ਰਹੇ ਸਾਡਾ ਕੋਈ ਅਲਾਈਅੰਸ ਹੀ ਨਹੀਂ। ਇਹਨਾਂ ਦਾ ਸਰ ਕੁਝ ਨਹੀਂ ਹੈਗਾ, ਗਰਾਊਂਡ ਗਰਾਊਂਡ ਤੇ ਜ਼ੀਰੋ ਨੇ, ਹਵਾ ਦੇ ਵਿੱਚ ਸਭ ਕੁਝ ਆ, ਥੱਲੇ ਗਰਾਊਂਡ ਤੇ ਜ਼ੀਰੋ। ਜੇ ਅੱਜ ਤੁਸੀਂ ਗੱਲ ਕਰੀਏ ਅਲਾਈਅੰਸ ਵਾਲਿਆਂ ਨੂੰ Punjab 'ਚ ਪੁੱਛੋ ਜੀ ਤੁਹਾਡਾ ਅਲਾਈਅੰਸ ਹੈਗਾ, ਉਹ ਕਹਿੰਦੇ ਨਹੀਂ ਜੀ ਆਪਾਂ ਆਪਣਾ ਲੜਨਾ, ਉਹ ਕਹਿੰਦੇ ਜੀ ਆਪਾਂ ਆਪਣਾ ਲੜਨਾ। ਇਹ ਜ਼ੀਰੋ ਪਰਸੈਂਟ ਅਲਾਈਅੰਸ ਆ। ਉੱਥੇ ਵੀ ਇਹਨਾਂ ਦੇ ਵਿੱਚ ਇਹੋ ਖਿੱਚੋਤਾਣ ਹੋਈ ਕਿ ਸਾਡਾ ਮੇਅਰ ਬਣਨਾ, ਸਾਡਾ ਮੇਅਰ ਬਣਿਆ। ਜਦੋਂ ਕੁਛ ਧੜੇ ਦੇ ਬੰਦਿਆਂ ਨੂੰ ਲੱਗਾ ਕਿ ਸਾਡਾ ਬੰਦਾ ਨਹੀਂ ਬਣਿਆ ਜਾ ਰਿਹਾ ਜਾਂ ਕੁਛ ਹੋ ਰਿਹਾ, ਉਹਨਾਂ ਨੇ ਪਤਾ ਨਹੀਂ ਪਾਈ ਆ ਗਲਤ ਪਾਈ ਹੈ ਕੀ, ਇਹ ਤੇ ਉਹੀ ਜਾਣਦੇ ਆ, ਤੇ ਜਾਂ ਕੋਰਟ ਦੇ ਵਿੱਚ ਜਾ ਕੇ ਜੋ ਆਪਣਾ ਕਲੀਅਰ ਹੋਏਗਾ ਉਹ ਸਾਹਮਣੇ ਆਏਗਾ। ਸਰ,
ਤੁਹਾਡੇ ਕਹਿਣ ਦਾ ਮਤਲਬ ਵੀ ਇਹ ਸਿਰਫ ਇਹਨਾਂ ਦੀ ਧੜੇਬਾਜ਼ੀ ਦਾ ਹੀ ਅਸਰ ਹੈ ਕਿ ਜੇ ਉਹ ਧੜੇਬਾਜ਼ੀ ਦੇ ਵਿੱਚ ਹੀ ਉਹਨਾਂ ਨੇ ਜਿਹੜੀਆਂ ਗਲਤ ਸਟੈਂਪਾਂ ਜਾਣਬੁੱਝ ਕੇ ਲਗਾਈਆਂ ਹੋਣਗੀਆਂ ਫਿਰ ਕਿ ਹਾਂ ਜੀ ਅਸੀਂ ਜੇ ਅਸੀਂ ਨਹੀਂ ਬਣਨਾ ਤੇ ਫਿਰ ਇਹਨਾਂ ਦਾ ਵੀ ਨਹੀਂ ਬਣਨ ਦੇਣਾ।
ਸਰ, ਇਹ ਤੇ ਹੁਣ ਉਹੀ ਦੱਸ ਸਕਦੇ ਆ ਹਨਾ, ਪਬਲਿਕ ਜਾਂ ਵੇਖਦੀ ਪਈ ਆ। ਮੈਂ ਤੁਹਾਨੂੰ ਫਿਰ ਘੁਮਾ ਕੇ ਉਹ ਗੱਲ ਤੇ ਆ ਰਿਹਾ ਕਿ ਇਹ ਬਲੇਮ ਲਾ ਰਹੇ ਨੇ ਕਿ BJP ਤੇ, ਇਹਨਾਂ ਦੇ ਸੈਂਟਰ ਦੇ ਲੀਡਰ, ਉੱਪਰ ਦੇ ਲੀਡਰ ਆ ਕੇ ਜੀ ਇਹ ਹੋ ਗਿਆ ਆਪਣਾ ਹਨਾ, ਇਹਨਾਂ ਨੇ ਆਪਣਾ ਨਾਰਥ ਕੋਰੀਆ ਬਣਾਤਾ। ਇੱਕ ਤੇ ਬੜੀ ਸ਼ਰਮਨਾਕ ਗੱਲ ਹੈ ਕਿ ਦੇਸ਼ ਦੇ ਪ੍ਰਾਈਮ ਮਿਨਿਸਟਰ ਬਾਰੇ, ਦੇਸ਼ ਬਾਰੇ ਤੁਸੀਂ ਇੰਨੇ ਗੰਦੇ ਵਰਡ ਬੋਲ ਰਹੇ, ਬੋਲਣੇ ਨਹੀਂ ਚਾਹੀਦੇ। ਦੂਜੀ ਗੱਲ, ਉਹ ਯਾਰ ਮੇਰੀ ਗੱਲ ਸੁਣੋ ਨਾ, ਤੁਸੀਂ ਉੱਥੇ ਦੇਖੋ ਨਾ ਵੀ ਧੱਕੇਸ਼ਾਹੀ ਕਰ ਕੌਣ ਰਿਹਾ। ਆਫੀਸਰ ਬੈਠਾ ਹੈ, BJP ਵਾਲੇ ਕੌਂਸਲਰ ਆਪਣੀ ਸੀਟ ਤੇ ਬੈਠੇ ਆ, ਉਛਲ ਉਛਲ ਕੇ ਧੱਕੇਸ਼ਾਹੀ ਪੇਪਰ ਤੁਸੀਂ ਪਾੜ ਰਹੇ, ਚ ਗਲਤ ਕੌਣ ਹੈ? ਤੁਸੀਂ ਸਰ ਆਪ ਕਲੀਅਰ ਕਰੋ, ਪਬਲਿਕ ਜਾਣਦੀ ਹੈ ਚ ਚਲੋ ਹਨਾ, ਤੁਸੀਂ ਕਹਿੰਦੇ ਹੋ ਕਲੀਅਰ ਗਲਤ ਹੈ ਇਹ। ਜਦੋਂ ਤੁਹਾਨੂੰ ਉੱਥੇ ਸਰ ਕਿਹਾ ਗਿਆ ਹੈ ਕਿ ਆਓ ਪਲੀਜ਼ ਚੈੱਕ ਕਰੋ, ਤੁਸੀਂ ਤੁਹਾਨੂੰ ਇਹੋ ਜਿਹੀ ਕੀ ਮਜਬੂਰੀ ਆ ਗਈ, ਤੁਹਾਨੂੰ ਇੱਦਾਂ ਦਾ ਆਪਣੇ ਵੀਹ ਬੰਦਿਆਂ ਤੇ ਕਿਉਂ ਨਹੀਂ ਯਕੀਨ ਰਹਿ ਗਿਆ ਕਿ ਤੁਸੀਂ ਉਹ ਪੇਪਰ ਚੁੱਕ ਕੇ ਫਾੜਨ ਵੱਲ ਜਾ ਰਹੇ ਹੋ? ਤੇ ਪੁਲਿਸ ਨਾ ਹੋਏ ਤੁਸੀਂ ਤੇ ਉੱਥੇ ਕੈਪਚਰ ਕਰ ਰਹੇ ਹੋ, ਉੱਥੇ ਸਾਰਾ VOTING VOTING system capture ਕਰ ਰਹੇ ਹੋ ਤੁਸੀਂ ਹਨਾ। ਮਤ ਇਹ ਕਹਿਣ ਦਾ ਮਤਲਬ ਹੈ ਕਿ BJP ਵਾਲੀ ਆਪਣੇ ਸਟੈਂਡ ਤੇ ਖਲੋਤੇ, ਉਹ ਆਰਾਮ ਨਾਲ ਖਲੋਤੇ ਆਪਣਾ ਕਰਦੇ ਪਏ। ਤੁਹਾਨੂੰ ਇਹੋ ਜਿਹੀ ਕੀ ਮਜਬੂਰੀ ਪੈ ਗਈ ਕਿ ਚੈੱਕ ਕਰਨ ਦੀ ਬਜਾਏ ਤੁਸੀਂ ਫਾੜਨ ਜਾਂਦੇ ਪਏ ਜੇ? ਇਹਦੇ ਸ਼ੱਕ ਦੀ ਸੂਈ ਜਾ ਰਹੀ ਹੈ ਕਿਤੇ ਨਾ ਕਿਤੇ। ਇਹ ਆਪੇ ਤੁਸੀਂ ਕਹਿ ਰਹੇ ਹੋ ਵੀ ਕੋਰਟ 'ਚ ਪਾਇਆ, ਇਹ ਤੋਂ ਸਾਰਾ ਸਰ ਕਲੀਅਰ ਹੋਣ ਦਾ ਮੈਂ ਚਾਹੁੰਦਾ ਇਹਦੀ ਜਾਂਚ ਹੋਣੀ ਚਾਹੀਦੀ, ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ, ਸਾਰਾ ਸਰ ਕਲੀਅਰ ਹੋ ਜਾਏਗਾ ਸਰ।
ਲਗਾਤਾਰ ਤੁਹਾਨੂੰ ਮਿਲਾ ਰਹੇ ਸੀਗੇ ਅਸੀਂ ਯੂਥ ਦੇ ਸ਼ਹਿਰੀ ਪ੍ਰਧਾਨ ਅ, ਵਿਕਰਮ ਬੇਦੀ ਜੀ ਨਾਲ, ਜਿਨ੍ਹਾਂ ਨੇ ਦੱਸਿਆ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ ਤੇ ਨਾਲੇ ਵੀ ਕਿਹਾ ਜਾ ਰਿਹਾ ਕਿ ਜਿੱਥੇ ਮੋਦੀ ਸਰਕਾਰ ਜਿਹੜੀ ਆ ਉਹ ਲਗਾਤਾਰ ਵਧੀਆ ਕੰਮ ਕਰ ਰਹੀ ਆ, ਤਾਂ ਹੀ ਉਹਨਾਂ ਦੀ ਅ, ਜਿਹੜੇ ਮੇਅਰ ਬਣ ਰਹੇ ਨੇ, ਸਰਕਾਰ ਬਣ ਰਹੀ ਆ। ਅਤੇ ਕਿਤੇ ਨਾ ਕਿਤੇ ਇਹ ਵੀ ਚੀਜ਼ ਕਹੀ ਜਾ ਰਹੀ ਆ ਕਿ ਬੈਲਟ ਪੇਪਰ ਦੀ ਗੱਲ ਕੀਤੀ ਜਾਂਦੀ ਹੈ, ਈਵੀਐਮ ਮਸ਼ੀਨਾਂ ਦੀ ਗੱਲ ਕੀਤੀ ਜਾਂਦੀ ਹੈ, ਪਰ ਜਿਸ ਤਰੀਕੇ ਨਾਲ ਮਰਜ਼ੀ ਚੋਣ ਕਰਾ ਲਓ ਤਾਂ ਵੀ ਜਿਹੜੀ ਆ ਆਉਣ ਵਾਲੇ ਸਮੇਂ ਤੇ ਜਿਹੜੀ ਆ ਰਿਪੀਟ ਹੋਣ ਜਾ ਰਹੀ ਆ, ਮੋਦੀ ਦੀ ਸਰਕਾਰ ਰਿਪੀਟ ਹੋਣ ਜਾ ਰਹੀ ਹੈ। ਬਾਕੀ ਤੁਸੀਂ ਵੀ ਬਸ ਵੇਖਦੇ ਆਉਣ ਵਾਲੇ ਸਮੇਂ 'ਚ ਕਿ ਕਿਹੜੀ ਸਰਕਾਰ ਆਉਂਦੀ ਹੈ ਔਰ ਕਿਸ ਤਰੀਕੇ ਨਾਲ ਬਣਦੀ ਹੈ ਔਰ ਜਿਹੜਾ ਪਟੀਸ਼ਨ ਦਾਇਰ ਕੀਤਾ ਗਿਆ ਵਾ ਉਹਦਾ ਕੀ ਰਿਜ਼ਲਟ ਫਾਈਨਲ ਆਉਂਦਾ ਵਾ। ਤੁਸੀਂ ਜੁੜੇ ਰਹੋ ਇਸੇ ਤਰ੍ਹਾਂ ਹੀ Riyasat News ਦੇ ਨਾਲ। ਕੈਮਰਾਮੈਨ ਅਜੇ ਦੇ ਨਾਲ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।